ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ mehtabdairyfarm ਤੇ। ਅੱਜ ਦੀ video ਲੱਗੇ ਆਂ ਬਣਾਉਣ ਢਿੱਲੋਂ ਡੇਅਰੀ ਫਾਰਮ, ਪਿੰਡ ਰਾਜਾ ਸਾਂਸੀ। ਅੱਜ ਦੀ video ਵਿੱਚ ਟੋਟਲ ਆਪਾਂ ਤੁਹਾਨੂੰ ਤਿੰਨ ਪਸ਼ੂ ਦਿਖਾਵਾਂਗੇ, ਇੱਕ ਬਿਲਕੁਲ ਤਾਜ਼ੀ ਸੂਈ ਆ ਤੇ ਦੋ ਗੱਭਣਾਂ ਤਿਆਰ ਝੋਟੀਆਂ ਦਿਖਾਵਾਂਗੇ। ਤੇ ਆਪਾਂ ਪਹੁੰਚੇ ਆ ਵੀਰ ਹਰਮਨ ਦੇ ਕੋਲ। ਆਜੋ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਤੇ ਬਗੀਚੇ ਭਾਜੀ ਹੋਣੀ ਇੱਥੇ ਪਹੁੰਚੇ ਆ।
ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੱਗੇ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਭਾਜੀ, ਕੀ ਹਾਲ ਚਾਲ ਜੇ?
ਵਧੀਆ ਵਧੀਆ, ਆ ਜਾ ਤੂੰ।
ਬਹੁਤ ਵਧੀਆ ਜੀ, ਤੁਸੀਂ ਸੁਣਾਓ?
ਵਧੀਆ, ਚੜ੍ਹਦੀ ਕਲਾ ਜੇ।
ਬਾ ਚੜ੍ਹਦੀ ਕਲਾ ਭਾਜੀ।
ਚੜ੍ਹਦੀ ਕਲਾ ਚਾਹੀਦੀ ਜੱਗੇ ਭਾਜੀ।
ਚਲੋ ਚੜ੍ਹਦੀ ਕਲਾ 'ਚ ਰੱਖੇ ਮਹਾਰਾਜ।
ਹਾਂਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਤੁਸੀਂ ਸੁਣਾਓ ਬਗੀਚੇ ਭਾਜੀ?
ਬਾ ਚੜ੍ਹਦੀ ਕਲਾ ਭਾਜੀ, ਤੁਸੀਂ ਸੁਣਾਓ?
ਹਾਂਜੀ ਵਧੀਆ, ਕਿਰਪਾ ਵਾਹਿਗੁਰੂ ਦੀ।
ਪਰਿਵਾਰ ਠੀਕ ਠਾਕ ਹੈ ਸਾਰਾ?
ਹਾਂਜੀ ਵਧੀਆ ਜੀ, ਸ਼ੁਕਰ ਹੈ ਵਾਹਿਗੁਰੂ ਦਾ।
ਚਲੋ ਵਧੀਆ।
ਤੇ
ਆਏ ਤਿੰਨ ਕੁ ਨਗੀਨੇ ਲਿਆਂਦੇ ਆ ਸਾਫ ਸੁਥਰੇ ਪਾਸ ਪਸ਼ੂ ਚੰਗੇ।
ਆ ਯਾਰ ਮੰਨ ਲਿਆ ਦੇ ਤਿੰਨ ਨਗੀਨੇ।
ਆਹ ਵੇਖੋ ਭਾਈ,
ਠੀਕ ਹੈ ਜੀ।
ਹਾਂਜੀ।
ਇੰਨੀ ਹੋਰ ਬਣਨਾ ਮੱਝ ਨੇ।
ਤੇ ਵੀਰ ਜੀ ਨਾਮ ਤੇ ਐਡਰੈਸ ਦੱਸਿਓ। ਹਾਂ
ਨਾ ਵੀਰ ਜੀ, ਮੇਰਾ ਹਰਮਨ, ਪਿੰਡ ਰਾਇਸਾ ਸੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ ਜੀ।
ਠੀਕ ਹੈ ਜੀ, ਫੋਨ ਨੰਬਰ?
ਫੋਨ ਨੰਬਰ 826414231 ਜੀ ਭਾਜੀ।
ਠੀਕ ਹੈ ਜੀ।
ਹਾਂਜੀ।
ਤੇ ਕਰੀਏ ਜੀ ਸ਼ੁਰੂਆਤ?
ਇਹ ਤੋਂ ਸੂਈ ਮੈਂ ਤਾਂ ਸ਼ੁਰੂ ਕਰੀਏ ਵੀਰ ਜੀ।
ਠੀਕ ਹੈ ਜੀ, ਦੱਸਿਓ ਭਾਜੀ ਪਹਿਲੇ ਨੰਬਰ ਤੇ।
ਤੀਜਾ ਸੂਆ ਆ ਮੈਂ ਦਾ, ਰਾਤ ਦੀ ਸੂਈ, ਹੁਣੇ 2-2.5 ਕਿਲੋ ਚੋ ਕੇ ਪਾਸ ਕਰਕੇ ਮਹੀਂ ਆਈ ਜੀ।
ਅੱਛਾ ਜੀ, ਠੀਕ ਆ,
ਤੇ ਕੱਟੀ ਮਗਰ ਜੇ ਚੰਗੇ ਟੀਕੇ ਦੀ,
ਜੱਗੇ ਭਾਜੀ, ਆ ਗਿੱਲਾ ਨਾੜੂ ਬੱਚੇ ਦਾ।
ਠੀਕ ਹੈ। ਲਓ ਜੀ, ਫੀਮੇਲ ਕਾਫ ਦੇ ਨਾੜੂ ਬਿਲਕੁਲ ਤਾਜ਼ਾ ਹੋਵੇ,
ਨਾੜੂ ਗਿੱਲਾ ਮਗਰ ਜੀ,
ਤੇ ਬਾਕੀ ਕੱਦ ਵਜਨ ਵੀ ਮੈਂ ਦਾ ਚੰਗਾ।
ਚੈੱਕ ਕਰ ਸਕਦੇ, ਗਿੱਲਾ ਨਾੜੂ ਅਜੇ। ਅੱਛਾ ਜੀ,
ਇਹ ਥਣ ਭਾਂਡੇ ਜੱਗੇ ਭਾਜੀ ਵਿਖਾਇਓ ਇੱਕੜੀ।
ਕੁੜੇ ਦੀ ਵੀ ਚੰਗੀ ਹੈ।
ਠੀਕ ਹੈ, ਠੀਕ ਹੈ। ਲਓ ਜੀ, ਚੱਡਾ ਚੁੱਡਾ ਚੈੱਕ ਕਰਾਉਂਦੇ ਆ।
ਬਹੁਤ ਚੰਗੀ ਮੈਂ, ਦੁੱਧ 12-13 ਕਿਲੋ ਭਰੂਗੀ।
ਅੱਛਾ ਜੀ, ਠੀਕ ਹੈ, ਠੀਕ ਹੈ।
ਲੇਵੇ ਤੇ ਮਾਰ ਦੋ ਕੈਮਰਾ ਵੀਰ ਜੀ।
ਲਓ ਜੀ, ਐਨ ਬਾਹਰ ਨੂੰ
ਬਹੁਤ ਚੰਗੀ ਫਿਰ।
ਚੋਣ ਚਾਨ ਭਾਜੀ ਬਹੁਤ ਚੰਗੀ ਹੈ, ਜਿਹੜਾ ਵੀਰ ਚਲੂ ਆਉਣਾ ਮੈਂ ਛੱਡੂ।
ਬਣੀ ਆ। ਅੱਛਾ ਜੀ,
ਹਰਮਨ ਖੋਲ ਕੇ ਵਿਖਾ ਪੁੱਤੂ।
ਚਵਾ ਦੇ ਆਂਦੀ ਮੈਨੂੰ ਲੱਗਾ ਭਾਜੀ,
ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਕੱਦ ਕਾਠ ਚੰਗਾ ਵਾ ਤੇ ਸਿੰਗਲ ਹੱਡੀ ਆ।
ਚਵਾਰ ਕੁੜੀ ਆਈ ਨੂੰ ਤੇ ਬੰਦੀ ਬਹੁਤ ਜ਼ਿਆਦੀ ਤੇ ਟਾਈਮ ਹੀ 11 ਦਾ ਆ, 12 ਦਾ।
ਹਜੇ ਤੇ ਟਾਈਮ ਕੋਈ ਨਹੀਂ ਹੋਇਆ ਭਾਜੀ।
ਹਾਂਜੀ ਹਾਂਜੀ, ਠੀਕ ਹੈ, ਠੀਕ ਆ। ਤੇ ਕਿੰਨਾ ਕੁ ਭਰੀ ਜਾਊ ਦੁੱਧ ਭਾਜੀ?
12 ਤੋਂ ਪਲੱਸ ਹੀ ਜਾਊਗੀ।
ਠੀਕ ਆ। ਲਓ ਜੀ, 12 ਤੋਂ ਪਲੱਸ ਚੱਲੂਗੀ।
ਦੇਖੋ ਪੂਛ ਆ ਵੀ ਤਾਂ ਚੁੱਕੀ ਉਹਨੇ
ਬਿਲਕੁਲ ਐਨ ਠੰਡੀ ਧੀਰੀ ਆ ਕਰਮ ਵਾਲੀ ਤੇ ਪੇਟ ਪੂੜਾ ਵੀ ਚੰਗਾ ਵਾ।
ਪੂਰੀ।
ਸਾਫ ਕੱਦ ਵਜਨ ਵਾਲੀ ਮੈਂ ਆ ਭਾਜੀ,
ਭਾਜੀ ਆ ਚੱਪ ਆਇਆ ਚੱਪ।
ਹਾਂਜੀ ਹਾਂ, ਠੀਕ ਹੈ, ਠੀਕ ਹੈ।
ਬਿਲਕੁਲ ਜਾਇਜ਼ ਰੇਟ ਤੇ ਮੈਂ ਦੇ ਦੇਣੀ ਭਾਜੀ। ਤਾਜੀ ਸੂਈ, 4 ਮਹੀਨੇ ਚੋਗੇ ਫੇਰ ਉਹਨੇ ਦੀ ਵੀਰ ਕੋਲ ਵੇਚ।
ਉਹਨੇ ਦੀ ਬਸ।
ਅੱਛਾ ਅੱਛਾ, ਠੀਕ ਹੈ।
ਹਾਂਜੀ,
ਲਓ ਜੀ, ਰੇਟ ਬਾਈ ਕਹਿੰਦਾ ਕਿ ਬਿਲਕੁਲ ਨੋਰਮਲ ਕਰਨਾ ਵਾ, ਜਾਇਜ਼ ਮੁੱਲ ਜਿਹਨੂੰ ਕਹਿੰਦੇ ਆ ਵੀ ਲੱਗੇ ਰੇਟ ਤੇ ਹੀ।
ਮੁੱਲ ਅੱਜ ਬਿਲਕੁਲ ਜਾਇਜ਼, ਨੋਰਮਲ। ਹਾਂਜੀ, ਬਿਲਕੁਲ ਬਿਲਕੁਲ।
ਠੀਕ ਆ। ਲਓ ਜੀ, ਲੱਗੇ ਰੇਟ ਤੇ ਬਾਈ ਕਹਿੰਦਾ ਕਿ ਦੇ ਦੇਣੀਆਂ ਵਾ।
ਇਹ ਜਿੰਨਾ ਮਰਜ਼ੀ ਪਾਵੇ, ਅਸੀਂ ਆਪੇ ਸੈੱਟ ਕਰ ਦੇਣਾ ਹੈ।
ਅੱਛਾ ਜੀ, ਠੀਕ ਆ।
ਹਾਂਜੀ।
ਲਓ ਜੀ, ਵੀਰ ਬਗੀਚਾ ਕਹਿੰਦਾ ਕਿ ਰੇਟ ਆਪਾਂ
ਦੇਖੋ ਵੀਰ ਜੀ, ਮੈਂ ਲੇਵੇ ਤੇ ਮਾੜਾ ਜਿਹਾ ਕੈਮਰਾ ਮਾਰ ਦੋ, ਸਫਾਈਆਂ ਵੇਖੋ ਵਾਣੇ ਦੀਆਂ, ਚਵਾ ਵੇਖਿਓ ਲੱਗਾ ਮੈਂ ਨੂੰ ਭਾਜੀ, ਚਵਾ ਤੇ ਆਂਦੀ ਮੈਨੂੰ ਲੱਗਾ ਆ।
ਠੀਕ ਹੈ, ਠੀਕ। ਲਓ ਜੀ, ਚੱਡਾ ਤੁਸੀਂ ਚੈੱਕ ਕਰ ਸਕਦੇ ਜੀ ਤੇ ਥਣ ਥੁਣ ਵੀ ਚੰਗਾ ਲੱਗਾ ਵਾ।
ਹਰਮਨ ਜੀ, ਦੱਸੋ ਮੁੱਲ ਭਾਈ ਨੂੰ।
ਠੀਕ ਹੈ, ਠੀਕ ਆ। ਕੀ ਮੁੱਲ ਕਰਨਾ ਭਾਜੀ ਫਿਰ?
ਮੁੱਲ ਵੀਰ ਜੀ ਦਾ 85,000 ਕਰਦੇ ਆ ਤੇ ਜਾਇਜ਼ ਕਰ ਦੂ ਆਪੇ ਹੀ।
ਅੱਛਾ ਜੀ, ਬਗੀਚੇ ਭਾਜੀ
ਹਾਂ ਤੇ ਤੂੰ ਦੱਸ ਵੀ ਨਾ।
ਦੱਸੋ ਵੀਰ ਜੀ, ਜਾਇਜ਼ ਜਾਇਜ਼ ਦੱਸੋ।
ਕਰ ਦਈਏ ਜਾਇਜ਼ ਜਿਹਾ।
ਦੱਸੋ ਦੱਸੋ।
70 ਦੀ ਦੇ ਦਿੰਦੇ।
70 ਦੀ
ਹਾਂਜੀ।
ਇੱਕੋ ਵਾਰ ਹੀ
ਇੱਕ ਵਾਰੀ ਲਾਤਾ ਹੀ।
ਇੱਕੋ ਵਾਰੀ
ਭੁਲੇਖਾ ਪੈ ਗਿਆ
ਲਓ ਜੀ, ਬਾਈ ਕਹਿੰਦਾ ਕਿ 70,000 ਦੀ ਦੇ ਦੇਣੀ ਆ।
ਹਾਂ ਹਰਮਨ,
ਭਾਈ। 72 ਦੀ ਆ ਮਹੀਂ ਲਈ, ਵੀਰ ਦੇ ਮੂੰਹ ਚੋਂ ਨਿਕਲ ਗਿਆ ਜੀ।
ਅੱਛਾ ਜੀ, ਭੁਲੇਖਾ ਪੈ ਗਿਆ ਵੀਰ ਨੂੰ।
ਹਾਂਜੀ ਹਾਂਜੀ,
ਚੱਲ ਕੋਈ ਨਹੀਂ ਜੱਗੇ
ਭੁਲੇਖਾ ਪੈ ਗਿਆ ਜੱਗੇ।
ਹਾਂਜੀ,
ਭਾਜੀ, ਹੁਣ ਭਾਵੇਂ ਮੂੰਹ ਚ 2000 ਉਦਾਂ ਇਹ ਹਰਮਨ ਕਹਿੰਦਾ ਘਟ ਜਾਣਾ, ਮੈਂ
ਨਹੀਂ ਘਟ ਜਾਣਾ ਜੇ 1500 2000 ਰੁਪਇਆ।
ਕੋਈ ਨਹੀਂ, ਜਾਣਦੇ ਜ਼ਬਾਨਾਂ ਦੇ ਮੁੱਲ ਹੁੰਦੇ ਭਾਜੀ ਫਿਰ।
ਪਰ ਜਦ ਜ਼ਬਾਨ ਜ਼ਬਾਨਾਂ ਦੇ ਮੁੱਲ ਹਰਮਨ ਕੋਈ ਨਹੀਂ,
ਚਲੋ ਕੋਈ ਨਹੀਂ ਭਾਜੀ, ਵੀਰ ਦਾ ਮਾਨ ਤਾਣ ਹੈ ਆਪੂ ਆਪ ਆ।
ਬਸ ਬਸ,
ਛੋਟੀ
ਹਾਂਜੀ, ਪਰ
ਨਹੀਂ ਕੋਈ ਨਹੀਂ, ਹੁਣ ਜੇ ਇਹਨੇ।
100 ਰੁਪਇਆ ਛੋੜ ਹੀ ਜੇ।
ਹੋਣੀ 100 ਰੁਪਿਆ ਛੋਟ ਜੇ ਇਹਦੇ ਚੋਂ।
ਅੱਛਾ ਜੀ,
ਹਾਂਜੀ, ਮੇਰਾ ਕੋਈ ਵੀਰ ਘੱਟ ਵੱਧ ਆਣਾ ਲਾਵੇ।
ਆਹ ਮੁੜ ਕੇ ਇੱਕ ਵੀਰ ਕਹਿੰਦਾ ਕੋਈ 69 ਬਣਾ ਲਵੇ ਹੁਣ।
ਠੀਕ ਆ, ਠੀਕ ਆ। ਲਓ ਜੀ,
15,000 ਦੇ ਇਕੱਠਾ ਹੀ ਭਾਜੀ ਡਾ ਦਾ ਵੀਰ ਨੇ।
ਸਹੀ ਗੱਲ ਹੈ, ਉਹਨੂੰ ਭੁਲੇਖਾ ਪੈ ਗਿਆ।
ਉਹ ਵੀਰ ਕਹਿੰਦਾ ਮੈਨੂੰ ਭੁਲੇਖਾ ਲੱਗ ਗਿਆ।
ਚਲੋ ਕੋਈ ਗੱਲ ਨਹੀਂ, ਕਹਿਣਾ ਬਾਈ ਨੇ 80 ਤੇ ਚਲੋ।
ਹੋਰ ਵੀਰ ਜੀ 70 ਪੂਰੇ ਦੀ ਛੋੜ ਹੋਣੀ ਆ।
ਹਾਂ, ਨਹੀਂ ਵੀਰ ਜੀ,
ਮੈਂ
ਹਾਂਜੀ ਹਾਂਜੀ
ਇੱਕ ਗੱਲ ਹੈਗੀ ਆ ਜੱਗੇ
ਲੇਵਾ ਵੇਖ ਲਓ,
ਹਾਂਜੀ
ਭਾਜੀ,
ਜਵਾਬ ਵੇਖ ਲਓ ਮੈਂ ਦਾ
ਹਾਂਜੀ,
ਜਿਹੜਾ ਮੇਰਾ ਮਰਜੀ ਵੀ ਅੱਖਾਂ ਮੀਟ ਕੇ ਮੈਂ ਲੈ ਜਾਣਾ, ਠੀਕ ਆ।
ਠੀਕ ਆ, ਠੀਕ ਆ। ਲਓ ਜੀ, ਬਿਲਕੁਲ ਇਹ ਤੋਂ ਪਰੇ ਰੱਬ ਦਾ ਨਾਂ ਹੀ ਹੈ
ਬਿਲਕੁਲ ਜਾਇਜ਼ ਆ ਭਾਜੀ,
ਇਹ ਤੋਂ ਅੱਗੇ
ਜੇ,
ਤਾਜੀ ਮੈਂ
ਜੱਗੇ ਭਾਜੀ ਰੱਬ ਦਾ ਨਾਮ ਹੀ ਹੈ।
ਰੱਬ ਦਾ ਨਾਂ ਹੀ ਆ, ਰੱਬ ਦਾ ਨਾਂ ਹੀ ਆ ਵੀ ਉਹ ਬਹਿ ਕੇ ਰਜਾਈ 'ਚ ਜਪਦੇ ਰਹੋ।
ਪਿੱਠ ਪੂੜਾ ਵੇਖੋ, ਲੇਵਾ ਵੇਖ ਲਓ ਇੱਕ ਵਾਰ ਮੈਂ ਦਾ।
ਜਾਇਜ਼ ਮੁੱਲ ਪਾਤਾ ਵਾ। ਠੀਕ ਆ, ਠੀਕ ਆ। ਲਓ ਜੀ, ਚੱਡਾ ਚੁੱਡਾ ਚੰਗਾ ਕਰਮਾਲੀ ਦਾ ਤੇ ਰੇਟ ਵੀ ਬਿਲਕੁਲ ਜਾਇਜ਼, 12 ਲੀਟਰ ਜਿਹੜਾ ਦੁੱਧ ਭਰੀ ਜਾਊਗੀ, ਕੋਈ ਸਾਂਭਣ ਵਾਲਾ ਭਰਾ ਖੜੇ।
ਹਾਂਜੀ
ਤੇ ਦੂਜੇ ਨੰਬਰ ਤੇ ਭਾਜੀ ਕਿਵੇਂ ਆ ਗਈ?
ਭਾਈ, ਦੂਜਾ ਸੂਆ ਝੋਟੀ ਦਾ ਵੇਖੋ, ਆਉਂਦੀ ਫੁੱਟ ਫੁੱਟ ਬਾਹਰ ਤੇ ਨਹੀਂ ਜੱਗੇ ਭਾਜੀ, ਤੁਸੀਂ
ਭਾਈ
ਬਿਲਕੁਲ ਬਿਲਕੁਲ ਬਿਲਕੁਲ।
ਦੱਸ ਦਿਓ।
ਜਿੰਨੀ ਬਣੀ ਇੰਨੀ ਹਲੇ ਹੋਰ ਬਣਨੀ, ਹਫਤਾ ਮੱਝ ਲੈ ਜੂਗੀ।
ਅਜੇ ਭਾਜੀ ਚੇਤਾ ਆਉਂਦਾ ਝੋਟੀ ਨੂੰ, ਸੂਣ ਦਾ ਨਹੀਂ ਪਤਾ।
ਅੱਛਾ ਜੀ, ਠੀਕ ਆ,
ਹਾਂਜੀ, ਕੋਨੀ ਝੋਟੀ ਆ, ਭੋਡੀ ਭਾਜੀ।
ਠੀਕ ਆ। ਲਓ ਜੀ, ਭੋਡੀ ਆ ਗਈ।
14 15 ਕਿਲੋ ਵਾਲੀ ਝੋਟੀ ਭਾਜੀ।
ਕਿੰਨਵਾਂ ਸੂਆ ਸੂਣਾ ਨੇ?
ਵੀਰ ਜੀ ਪਹਿਲੇ ਸੂਏ 10 11 ਕਿਲੋ ਦੁੱਧ ਝੋਟੀ ਨੇ ਭਰਿਆ ਆ।
ਦੂਜਾ ਸੂਆ ਸੂਣਾ ਨਾ?
ਹਾਂਜੀ, ਦੂਜਾ ਸੂਆ ਜੇ।
ਠੀਕ ਆ। ਲਓ ਜੀ, ਦੂਜਾ ਸੂਆ ਸੂਗੀ ਤੇ ਪੰਡਾਂ ਪਾ ਜਾਣੀਆਂ, ਪੰਡਾਂ ਪਾਈ ਫਿਰਦੀ ਦਾ ਜੀ।
ਜੱਗੇ ਵੀ ਝੋਟੀ ਵੇ ਪੰਡਾ ਹੀ ਪਾਈ ਫਿਰਨ ਦੀ ਹੈ, ਬਹੁਤ ਹੀ ਸਾਫ ਸੁਥਰੀ।
ਇਹਦੇ ਚੇ ਅਜੇ ਭਾਈ
ਲਓ ਜੀ, ਭੋਡੀ।
ਆ ਮਗਰੋਂ ਮਾਰ।
5-7 ਦਿਨ ਝੋਟੀ ਖੜਦੀ ਆ।
ਹਾਂਜੀ ਹਾਂਜੀ।
ਹਾਂਜੀ,
ਲਓ ਜੀ, ਚੈੱਕ ਕਰ ਸਕਦੇ ਚੱਡਾ ਚੁੱਡਾ ਜਿਹੜਾ ਬਹੁਤ ਹੀ ਸਫਾਈਆਂ ਦੇ ਵਿੱਚ ਤੇ ਥਣਾਂ ਦਾ ਸਾਈਜ਼ ਗਿਆ ਵੀ ਚੰਗਾ ਵਾ, ਐਨ
ਕੱਦ ਵਜਨ ਬਹੁਤ ਝੋਟੀ ਦਾ
ਕਈਆਂ ਵੀਰਾਂ ਦੀ ਭਾਈ ਡਿਮਾਂਡ ਹੁੰਦੀ ਆ ਵੀ ਭੋਡੀ ਮੈਂ ਲੈਣੀ ਆ
ਹਿਸਾਬ ਨਾਲ ਗਿੱਠ ਗਿੱਠ ਤੇ ਲੱਗਾ ਵਾ।
ਜੱਗੇ ਵੀਰ।
ਹਾਂਜੀ ਹਾਂਜੀ,
ਸ਼ੌਕ ਨਾਲ।
ਜੱਗੇ ਵੀਰ, ਕੱਦ ਵਜਨ ਬੜਾ ਮੈਂ ਦਾ।
ਚੰਗਾ ਚੰਗਾ ਵਾ, ਰਾਜੀ ਰੂਜੀ ਸਾਂਭੀ ਚੰਗੀ ਆ।
ਹਾਂਜੀ ਹਾਂਜੀ। ਜੱਗੇ ਵੀਰ ਵੇਖ
ਲਓ ਜੀ, ਚੈੱਕ ਕਰ ਸਕਦੇ ਤੁਸੀਂ ਤੇ ਬਾਕੀ ਆ ਪੂਛ ਵੀ ਐ ਰੱਸੇ ਵਾਂਗੂ ਇਕੱਠੀ ਹੋ
ਵੇ
ਅਜੇ
ਗਈ ਆ।
ਰੱਸੇ ਮਾਰ ਕਾਰੀ ਕਾਰੀ ਕੰਡੀ।
ਭਾਈ ਝੋਟੀ ਬਣਨੀ ਆ, ਇਹ ਨਹੀਂ ਵੀ ਪਛਾਣ ਨੂੰ ਉਹਨਾਂ ਹੀ ਚੱਡਾ ਗਾਂ ਜੇ ਤੇ ਉਹਨਾਂ ਹੀ ਪਛਾਣ ਆ ਕਰਮਾਂ ਵਾਲੀ ਦਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਸਹੀ ਗੱਲ ਆ।
ਜਿੰਨੀ ਹੋਰ ਬਣਨੀ ਭਾਈ ਹਲੇ।
ਇਹ ਕਿੰਨਾ ਕੁ ਭਰੂਗੀ ਦੁੱਧ ਐਤਕੀ?
ਦੁੱਧ ਵੀ ਜੀ 13 14 ਕਿਲੋ ਵਾਲੀ ਝੋਟੀ ਆ। ਦੁੱਧ ਤੇ ਭਾਈ ਜਿੰਨਾ ਕਰਮਾਂ ਵਾਲੀਆਂ ਨੂੰ ਪਾਈਏ ਜੇ ਉਹਨਾਂ ਚੋਣਾ।
ਅੱਛਾ ਜੀ, ਉਹਨਾਂ ਦਈ ਜਾਣਾ, ਸਹੀ ਗੱਲ ਆ।
ਹਾਂਜੀ, ਮੁੱਲ ਵੀਰ ਜੀ ਇਹਦਾ ਵੀ ਜਾਇਜ਼ ਹੀ ਕਰਨਾ ਏ।
ਤੇ ਮੁੱਲ ਇਹਦਾ ਫਿਰ? ਠੀਕ ਆ। ਲਓ ਜੀ, ਇੱਧਰਲੀ ਸਾਈਡ ਤੋਂ ਤੁਹਾਨੂੰ ਚੈੱਕ ਕਰਾ ਦਿੰਨੇ ਆ।
ਫਿਰ ਪਿੰਦੂ ਵੀਰ ਨਾਲ ਕੋਈ ਵੇਚ।
ਥਣ ਥੁਣ ਜਿਹੜਾ ਚੰਗਾ ਲੱਗਾ ਤੇ ਆਪ ਵੀ ਸਾਰੀ ਚੰਗੀ ਆ ਕਰਮ ਵਾਲੀ, ਜੈਡ ਬਲੈਕ ਆ। ਕਿੰਨਾ ਕਰਨਾ ਭਾਜੀ ਇਹਦਾ?
ਵੀਰ ਜੀ ਮੁੱਲ ਜਾਇਜ਼ ਹੀ ਕਰੀਏ ਹਨਾ, ਛੋਟਾ ਜਿਹਾ ਹੀ ਪਹਿਲੇ ਫੋਨ ਤੇ ਵੇਖ ਜੇ ਜੀ।
ਹਾਂਜੀ, ਬਿਲਕੁਲ ਬਿਲਕੁਲ।
ਜਾਇਜ਼ ਦੀ ਰੋਟੀ ਰੱਖ ਕੇ ਭਾਈ ਮੁੱਲ ਪਾਵਾਂਗੇ। ਇਹਦਾ ਮੁੱਲ ਹੈਗਾ ਜੀ 1.5 ਤੇ ਕਰ ਦੋ ਮਾਨ ਜਿੰਨੇ ਦੀ ਚੰਗੀ ਲੱਗਦੀ ਤੁਸੀਂ ਕਰ ਦੋ।
ਅੱਛਾ ਜੀ, ਤੁਸੀਂ ਦੱਸੋ ਭਾਜੀ ਹਰ ਬਗੀਚੇ ਵੀਰ।
ਮੈਂ ਤਾਂ ਕਹਿੰਦਾ ਲੱਖ ਦੀ ਦੇ ਦਈਏ।
ਦੇ ਦਾਂਗੇ ਵੀਰ ਜੀ ਲੱਖ ਦੀ।
ਇਹ ਜੱਗੇ ਹੈਗਾ ਕੋਈ?
ਕਰ ਦਈਏ ਮਾਨਤਾਨ ਹੋਰ।
ਕਰਨਾ ਪਿੰਦੂ ਵੀਰ ਥੋੜਾ ਬਹੁਤਾ ਕਿਤੇ।
ਚਲੋ ਹੋਰ 2000 ਘੱਟ ਕਰ ਦੇ।
98 ਦੀ
98 ਦੀ?
ਨਹੀਂ ਭਾਜੀ, ਹੋਰ ਕਿਹੜਾ
ਭਾਜੀ ਦੇ ਦਾਂਗੇ ਝੋਟੀ।
ਨਹੀਂ, ਹੋਰ ਕਰ ਦਈਏ।
ਤੂੰ ਜੱਗੇ ਵੀਰ ਤੂੰ ਕਰਦੇ ਹੁਣ।
95 ਦੀ ਹਾਂ ਨਾ ਭਾਈ,
ਲਓ ਜੀ,
ਆਈ
ਹੋਣਾ
95 ਦੀ।
ਮੁੱਖ ਮੰਤਰੀ ਬੋਲ ਪਿਆ ਈ।
ਮੁੱਖ ਮੰਤਰੀ ਆ ਇਹਨੇ ਕਾ।
ਦੇ ਦਾਂਗੇ ਵੀਰ ਜੀ
ਜੇ ਜੱਗੇ
ਠੀਕ ਆ।
95,000 ਦੀ ਝੋਟੀ ਦੇ
ਹਾਂ,
ਭਾਜੀ, ਮੁੱਖ ਮੰਤਰੀ ਨੇ ਇਧਰ ਮੁੱਖ ਮੰਤਰੀ ਆ ਜਾ,
ਦਾਂਗੇ। ਬਾਕੀ ਵੀਰ ਜੀ ਮਿਲਦੀ ਨਹੀਂ ਆ ਝੋਟੀ ਚੰਗੇ ਤੇ ਹੋਵੇ
ਨਹੀਂ ਹੁਣ ਡਰ ਗਿਆ ਮੁੱਖ ਮੰਤਰੀ।
ਇਹਨੇ ਕਹਿਤਾ ਨਾ 95 ਦੀ, ਤੇ
ਇੱਕ ਦਸ ਦੀ ਆ।
ਹਾਂਜੀ, ਠੀਕ ਆ।
ਝੋਟੀ 95 ਦੀ ਬਹੁਤੀ ਚੰਗੀ ਜੇ।
ਲਓ ਜੀ, 95,000 ਦੀ ਤੇ ਦੁੱਧ ਚੰਗਾ ਕੱਢੀ ਜਾਊਗੀ। ਦੁੱਧ ਦਾ ਹਿਸਾਬ ਨਾਲ ਡਰਾਮੀ ਆ, ਫੁੱਟ ਫੁੱਟ ਬਾਹਰ ਨੂੰ ਆਈ ਪਈ ਆ ਤੇ ਢਿੱਲਾਂ ਢੁੱਲਾਂ ਵੀ ਅਜੇ ਹੈਗੀਆਂ ਵਾ ਚੱਡੇ
ਬਾਣੂ ਬੜੀ ਭਾਜੀ ਝੋਟੀ ਅਜੇ ਵੇਖੋ ਲੇਵਾ ਕਰਮਾਂ ਵਾਲੀ ਦਾ।
ਹਲੇ ਇੰਨੀ ਹੋਰ ਬਣਨੀ ਭਾਈ।
ਤੇ। ਠੀਕ ਆ, ਠੀਕ ਆ, ਇੰਨੀ ਹੋਰ ਬੰਨੀ ਅਜੇ ਵੀਰ ਕਹਿੰਦਾ। ਚਲੋ ਕੋਈ ਗੱਲ ਨਹੀਂ, ਹਾਸਾ ਵੀ ਚਾਹੀਦਾ ਵਿੱਚ।
ਬਾਕੀ ਵੀਰ ਜੀ ਦੂਜਾ ਸੂਆ ਆ ਗਿਆ ਝੋਟੀ ਦਾ, ਇਹ ਵੀ ਡਰਦੀ ਆ ਥੋੜਾ ਜਿਹਾ।
ਇਧਰ ਵੇਖੋ ਜੱਗੇ ਵੀਰ, ਝੋਟੀ ਕਿੱਡੀ ਵੱਡੀ ਆ।
ਝੋਟੀ ਆਪਣੇ ਕੋਲ ਅੱਜ ਹੀ ਆਈ ਆ।
ਹਾਂਜੀ,
ਅੱਛਾ ਜੀ,
ਵੇਖ ਲੋ, ਹੈ ਸੋਹਣੀ ਸ਼ਕੀਨ ਜੇ ਜੱਗੇ ਵੀਰ, ਵਾਲ ਮੱਥੇ ਦੇ ਨਹੀਂ ਚਿੱਟਾ ਝੋਟੀ, ਜੈਡ ਬਲੈਕ।
ਹਾਂਜੀ ਹਾਂਜੀ, ਜੈਡ ਬਲੈਕ, ਪੂਛ ਤੱਕ ਜਿਹੜੇ ਵਾਲ ਕਾਲੇ ਆ ਇਹ ਕਿਹੜਾ ਸੂਆ ਸੂਣਾ ਇਹਨੇ?
ਬਿਲਕੁਲ।
ਦੂਜਾ ਸੂਆ ਭਾਜੀ, ਪਹਿਲੇ ਸੂਏ
ਦੂਜਾ।
ਠੀਕ ਆ ਜੀ।
ਭਲੂਣ ਨੇ 10 ਕਿਲੋ ਦੁੱਧ ਚਵਾਇਆ ਹੈ, ਤਾਂ 12 13 ਕਿਲੋ ਵਾਲੀ ਝੋਟੀ ਆ।
ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂਜੀ,
ਲਓ ਜੀ, 12 13 ਲੀਟਰ ਦਾ ਦੁੱਧ ਭਰੂਗੀ। ਕੱਦ ਕਾਠ ਜਿਹੜਾ
ਸ਼ਾਹੀ ਸ਼ੂਈ ਬੜੀ ਕੱਟੀ ਦੀ, ਦਿਨ ਦਾ ਖੜਦੀ ਆ, ਬਾਕੀ ਕੱਦ ਵੇਲ ਵੇਖ ਲਓ।
ਠੀਕ ਹੈ, ਠੀਕ ਹੈ। ਲਓ ਜੀ, ਵੇਲ ਵੁਲ ਵੀ ਚੰਗੀ ਆ ਤੇ ਕੱਦ ਵੀ ਬਹੁਤ ਹੀ ਚੰਗਾ। ਦੂਜਾ ਸੂਆ, ਦੰਦਾਂ ਚ ਜਾਂ ਜਵਾਨ ਆ?
6 ਦੰਦ ਜੱਗੇ ਭਾਜੀ, ਦੂਜਾ ਸੂਆ,
ਛੇ ਦੰਦ ਜੇ।
ਠੀਕ ਹੈ। ਲਓ ਜੀ, 6 ਦੰਦ ਜੀ ਅਜੇ ਕਰਮ ਵਾਲੀ। ਚਲੋ ਕੋਈ ਇਹ ਵੀ ਸਾਂਭਣ ਵਾਲਾ ਭਰਾ ਖੜੇ, ਦੁੱਧ ਚੰਗਾ ਕੱਢੀ ਜਾਊਗੀ।
ਇਹ ਹੁਣ ਧਮਕ ਬੇਸ ਵੀ ਦੱਸੂਗਾ ਜੱਗੇ ਭਾਜੀ,
ਸ਼ੌਕੀਨ ਬੜੀ ਭਾਜੀ, ਵੇਖੋ ਲੇਵਾ
ਹਾਂਜੀ ਹਾਂਜੀ,
ਧਮਕ ਬੇਸ ਮੁੱਖ ਮੰਤਰੀ ਵੀ ਦੱਸੂ।
ਭਾਜੀ ਮੱਝ ਹੈ ਵੀ ਹਾਰ ਭਰਾਈ, ਦਿੰਦੀ ਵੀ ਕੱਟੀਆਂ
ਠੀਕ ਆ, ਠੀਕ।
ਵੇਖੋ,
ਆ,
ਅੱਛਾ ਜੀ,
ਹਾਰ ਭਰਾਈ ਮੈਂ ਜੇ ਵੀਰ ਜੀ।
ਇਹਦਾ ਵੀ ਧਮਕ ਬੇਸ ਜੇ ਮੁੱਖ ਮੰਤਰੀ।
ਦਿੰਦੀ ਵੀ ਕੱਟੀਆਂ ਆ।
ਕਹਿੰਦਾ ਦਿੰਦੀ ਵੀ ਕੱਟੀਆਂ ਹੀ ਆ। ਠੀਕ ਆ, ਠੀਕ ਆ।
ਅੱਛਾ, ਇਹਨੇ ਐਕਸਰਾ ਕੀਤਾ ਸੀ।
ਚਲੋ ਕੋਈ ਗੱਲ ਨਹੀਂ। ਇਹਦਾ ਮੁੱਲ ਭਾਜੀ ਇਹਦਾ
ਵੀਰ ਜੀ ਲੱਖ ਦੀ ਦੇ ਦਈਏ।
ਤੇਰੀ ਇਹ ਮੁੱਖ ਮੰਤਰੀ ਇਧਰ ਆ,
ਲੱਖ ਦੀ
ਹਾਂਜੀ
ਮੁੱਖ ਮੰਤਰੀ ਆ ਇੱਧਰ।
ਇਧਰ ਆ।
ਪੰਜ ਡਾ ਦਈਏ ਭਾਜੀ ਚੋਂ 95 ਦੀ
ਹਾਈ ਥੋੜਾ ਨਾ ਡਾ, ਇੱਥੇ ਆ ਕੇ
ਨੇ ਅੱਗੇ
ਦੇ ਦਈਏ,
ਡਾ, ਐ ਕਰਕੇ ਜੱਗੇ
ਅੱਗੇ ਹੋ ਜਾਓ,
95,000 ਦੀ ਦੇ ਦਈਏ,
ਪੰਜ ਡਾ ਦਈਏ ਭਾਜੀ।
ਯਾਰ, ਤੁਸੀਂ ਸਾਰਿਆਂ ਨੇ ਡਾਉਣਾ ਹੁੰਦਾ ਵਾਰੀ ਵਾਰੀ।
ਉਧਰ ਮੂੰਹ ਕਰ, ਮੁੱਖ ਮੰਤਰੀ ਦੱਸ।
95,000 ਦੀ ਦੇ ਦਈਏ ਭਾਜੀ।
ਹੋਰ ਕਰ ਦਈਏ।
ਸੇਮ ਸੇਮ ਕਰ ਦਈਏ।
ਸੇਮ 90
ਜਾਇਜ਼ ਆ।
ਨਹੀਂ ਧੱਕਾ ਹੀ, ਚਲੋ ਕੋਈ ਨਹੀਂ, ਜਾਣ ਦਾਂਗੇ ਵੀਰ ਜੀ।
ਹੋ ਗਈ ਆ। ਚੱਲ ਕੋਈ ਨਹੀਂ।
ਠੀਕ ਆ। ਲਓ ਜੀ, 90,000 ਦੀ ਵੀਰ ਬਗੀਚਾ ਕਹਿੰਦਾ।
ਹਾਂ, ਤੇ ਮੁੱਖ ਮੰਤਰੀ ਵੀ ਕੁਝ ਕਹਿਣਾ ਚਾਹੁੰਦਾ?
ਨਹੀਂ ਨਹੀਂ ਵੀਰ,
ਨਹੀਂ ਨਹੀਂ,
ਆਫਰ ਲਾ ਦੇ ਜੇ ਕੋਈ ਵੀਰ ਜੋੜਾ ਖੜੇ, ਮੁੱਖ ਮੰਤਰੀ ਆਫਰ ਲਾ।
ਲਾ ਦੇ ਆਫਰ, ਇਧਰ ਆ।
ਜੇ ਕੋਈ ਵੀਰ ਜੋੜਾ ਖੜੇ 5000 ਦਾ ਮਾਨ ਹੈ।
ਲਓ ਜੀ,
ਹਾਂ,
ਠੀਕ ਆ ਭਾਜੀ।
ਜੋੜੇ ਚੋਂ।
ਇਹ ਧਮਕ ਬੇਸ ਮੁੱਖ ਮੰਤਰੀ ਵੀਰ ਵੱਲੋਂ ਜੇ।
ਠੀਕ ਆ, ਠੀਕ ਆ, ਠੀਕ ਆ।
ਹਾਂ, ਇਹ ਵਧੀਆ
ਲਓ ਜੀ, ਮੁੱਖ ਮੰਤਰੀ ਵੱਲੋਂ ਖਾਸ।
ਵਧੀਆ ਵਧੀਆ।
ਠੀਕ ਹੈ ਭਾਜੀ।
ਬਾਕੀ ਚੰਗੇ ਭਾਜੀ ਪਸ਼ੂ ਹੁੰਦੇ ਆ ਮੇਰੇ ਵੀਰ ਭਰਾ, ਲਾਈਕ subscribe ਜ਼ਰੂਰ ਕਰਿਆ ਕਰੋ ਚੈਨਲ ਮੇਰੇ
ਅੱਖਾਂ ਮੀਟ ਗੈਰ ਮਨਾਂ ਦੇ ਕੋਲ ਲੈ ਜਾ ਕਰੋ।
ਬਿਲਕੁਲ ਸਹੀ ਗੱਲ ਹੈ।
ਭਰਾ, ਕਿਉਂ ਵੀ ਭਰਾਵਾਂ ਦੇ ਸਿਰ ਤੇ ਹੀ ਆ ਵੀਰ ਜੀ ਸਾਰਾ ਕੁਝ।
ਲਓ ਬਾਈ ਜੀ, ਪਸ਼ੂ ਵੀਰ ਦੇ ਕੋਲ ਚੰਗੇ ਹੁੰਦੇ ਆ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਸਹੀ ਗੱਲ ਆ ਜੀ।
ਜੋ ਵੀ ਆਪਾਂ ਪਸ਼ੂ ਲਿਆਉਂਦੇ, ਇਕੱਲੇ ਨਹੀਂ ਲਿਆਉਂਦੇ ਆਪਾਂ,
ਸਹੀ,
ਹਾਂਜੀ ਹਾਂਜੀ,
ਭਰਾਵਾਂ ਦੇ ਨਾਲ ਹੀ ਆ ਰਲ ਕੇ, ਤੁਹਾਨੂੰ ਪਤਾ ਕੋਈ ਵੀ ਕੰਮ ਆ ਹੁੰਦਾ।
ਬਿਲਕੁਲ ਬਿਲਕੁਲ, ਪਿਆਰ ਹੈ ਆਪਣਾ।
ਨਹੀਂ ਬਿਲਕੁਲ ਬਿਲਕੁਲ, ਜਿਹੜਾ ਰਲ ਕੇ ਕੰਮ ਚੱਲ ਜਾ ਉਹਦੇ ਨਾਲ ਦੀ ਰੀਸ ਨਹੀਂ ਹੁੰਦੀ।
ਹਾਂਜੀ ਹਾਂਜੀ।
ਤੇ ਲਓ ਬਾਈ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ subscribe ਕਰ ਦਿਓ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।